ਭੁਪਿੰਦਰ ਸਿੰਘ ਜੀ, ਕੱਲ੍ਹ ਜਿਹੜੀ ਮੀਟਿੰਗ ਹੋਈ, ਉਹਦਾ ਕੀ ਸਿੱਟਾ ਨਿਕਲਿਆ ਜੀ?
ਮੀਟਿੰਗ ਦੇ ਵਿੱਚ ਉਹ ਪੁਰਾਣਾ ਹੀ ਹੈ ਰਿਜ਼ਲਟ ਜੀ। ਸਾਡੇ ਜੋ ਮੰਗਾਂ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ, ਐਮਐਸਪੀ ਤੇ ਗਰੰਟੀ ਕਾਨੂੰਨ ਹੈ ਜੋ ਕਿ ਸਾਰੀਆਂ ਫਸਲਾਂ ਤੇ ਅਸੀਂ ਲੈਣਾ ਹੈ। ਸਰਕਾਰ ਵੱਲੋਂ ਰਾਤ ਜੋ ਅਪਡੇਟ ਆਈ ਹੈ ਇੱਥੇ, ਸਾਨੂੰ ਪਿੰਡਾਂ ਤੋਂ ਪਤਾ ਲੱਗਦਾ ਹੈ, ਇੱਥੇ ਤਾਂ ਨੈਟ ਬੰਦ ਹੋਣ ਕਾਰਨ ਭਾਵੇਂ ਅਸੀਂ ਕਿ ਪੰਜਾਬ ਵਿੱਚ ਬੈਠੇ ਹੋਏ ਹਾਂ।
ਜੀ, ਜੀ, ਜੀ।
ਤੇ ਇੱਥੇ ਜਿਹੜਾ ਨੈਟ ਦਾ ਜਿਹੜਾ ਹੈ, ਇਹ ਹੋ ਸਕਦਾ ਪੰਜਾਬ ਸਰਕਾਰ ਨੇ ਉਹਨਾਂ ਦੇ ਹਾਂ 'ਚ ਹਾਂ ਮਿਲਾ ਕੇ ਇਹ ਨੈਟ ਬੰਦ ਕੀਤਾ ਹੋਵੇ। ਤਾਂ ਸਾਨੂੰ ਪਿੰਡਾਂ ਤੋਂ ਜੋ ਗੱਲ ਆਈ ਹੈ, ਉਹਦੇ ਵਿੱਚ ਇਹੀ ਆਈ ਹੈ ਕਿ ਪੰਜ ਫਸਲਾਂ ਦੇ ਉੱਤੇ 5 ਸਾਲ ਲਈ ਇਹ ਜੋ ਹੈ ਕਿ ਐਮਐਸਪੀ ਦਾ ਕੋਈ ਗਾਰੰਟੀ ਕਾਨੂੰਨ ਦੇ ਬਾਰੇ ਵਿਚਾਰ ਕਰਦੇ ਆ।
ਹਾਂਜੀ, ਇੱਕ ਪਾਸੇ ਤਾਂ
ਜਿਹੜੀ ਹੈ ਕਿ ਸਾਡੇ ਕਿਸਾਨ ਜਥੇਬੰਦੀਆਂ ਨੂੰ ਮਨਜ਼ੂਰ ਨਹੀਂ।
ਜੀ, ਇੱਕ ਪਾਸੇ ਤਾਂ ਮੀਟਿੰਗਾਂ ਦਾ ਦੌਰ ਚੱਲ ਰਿਹਾ ਜੀ, ਦੂਜੇ ਪਾਸੇ ਕਿਸਾਨ ਆਗੂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਜੀ। ਕੱਲ੍ਹ ਵੀ ਇੱਥੇ ਹਰਿਆਣਾ ਦੇ ਵਿੱਚ ਕਿਸਾਨ ਆਗੂ ਨੂੰ ਗ੍ਰਿਫਤਾਰ ਕੀਤਾ ਗਿਆ ਜੀ।
ਹਾਂਜੀ, ਇਹ ਤਾਂ ਬਿਲਕੁਲ ਇਹੀ ਹੈ ਕਿ ਸਾਡੇ ਇਹ ਵੱਖ-ਵੱਖ ਜਿਵੇਂ ਦੱਖਣੀ ਭਾਰਤ ਤੋਂ ਚੱਲ ਰਹੇ ਕਿਸਾਨ, ਉਹਨਾਂ ਨੂੰ ਰੇਲਵੇ ਸਟੇਸ਼ਨਾਂ ਦੇ ਉੱਤੇ ਗ੍ਰਿਫਤਾਰ ਕੀਤਾ ਜਾ ਰਿਹਾ ਹੈ।
ਜੀ।
ਔਰ ਇੱਥੇ ਵੀ ਜਿਹੜਾ ਕਿ ਅਸੀਂ ਕੋਈ ਅਫਗਾਨਿਸਤਾਨ ਦੇ ਵਸਨੀਕ ਨਹੀਂ, ਕੋਈ ਸਾਡਾ ਅੱਗੇ ਸਵਾ ਸਾਲ ਦੇ ਕਰੀਬ ਦਿੱਲੀ ਦੇ ਬਾਰਡਰਾਂ ਦੇ ਉੱਤੇ ਅਸੀਂ ਰਹਿ ਕੇ ਆਏ ਹਾਂ।
ਜੀ, ਜੀ।
ਕੋਈ ਸਾਡਾ ਇਹੋ ਜਿਹਾ ਹੈ ਨਹੀਂ ਗਾ ਕਿ ਪਿਛੋਕੜ ਕੇ ਜੇ ਕੋਈ ਅਸੀਂ ਵਾਇਲੈਂਸ ਕੀਤੀ ਹੋਵੇ, ਹਿੰਸਾ ਕੀਤੀ ਹੋਵੇ, ਉਹਦੇ ਵਿੱਚ ਕੋਈ ਪਿਛੋਕੜ ਨਹੀਂ।
ਜੀ, ਬਿਲਕੁਲ।
ਪਰ ਇੱਥੇ ਆ ਕੇ ਜਿਹੜਾ ਸਾਡੇ ਨਾਲ ਵਰਤਾਓ ਕੀਤਾ ਜਾ ਰਿਹਾ, ਉਹ ਇੱਕ ਜਿਸ ਤਰ੍ਹਾਂ ਲੱਗਦਾ ਕਿ ਜਿਵੇਂ ਕਿ ਦੂਸਰੇ ਦੇਸ਼ ਦੇ ਮੁਲਕ ਦੇ ਅਸੀਂ ਵਾਸੀ ਹੋਈਏ ਔਰ ਇੱਕ ਵੱਖਰੀ ਕਿਸਮ ਦੇ ਹੋਈਏ ਕਿ ਹਿੰਸਕ ਲੋਕ ਹੋਈਏ।
ਜੀ, ਸ਼ਾਇਦ ਇਹ ਸਾਨੂੰ ਭਾਰਤ ਦਾ ਹਿੱਸਾ ਨਹੀਂ ਮੰਨਦੇ।
ਲੱਗਦਾ ਤਾਂ ਐਸੇ ਤਰ੍ਹਾਂ ਹੀ ਹੈ, ਕਿਉਂਕਿ ਜਿਹੜੀ ਵੀ ਕੋਈ ਮੁਹਿੰਮ ਹੈ ਸਾਡਾ ਜੋ ਪੰਜਾਬ ਤੋਂ ਚੱਲੀ ਹੈ, ਚਾਹੇ ਉਹ ਰਾਜਨੀਤਿਕ ਮੁਹਿੰਮ ਹੈ, ਚਾਹੇ ਉਹ ਧਾਰਮਿਕ ਮੁਹਿੰਮ ਹੈ, ਚਾਹੇ ਉਹ ਸਮਾਜਿਕ ਮੁਹਿੰਮ ਹੈ ਤੇ ਚਾਹੇ ਉਹ ਦੇਸ਼ ਦੇ ਪ੍ਰਤੀ ਕੁਰਬਾਨੀਆਂ ਦੀ ਮੁਹਿੰਮ ਹੈ, ਉਹਦੇ ਵਿੱਚ ਜੋ ਪੰਜਾਬ ਦੇ ਵਾਸੀਆਂ ਨੇ ਹਿੱਸਾ ਪਾਇਆ ਹੈ, ਉਹੋ ਜਿਹਾ ਦੇਸ਼ ਦਾ ਕੋਈ ਹਿੱਸਾ ਨਹੀਂ ਪਾ ਸਕਦਾ।
ਜੀ, ਨੌਜਵਾਨਾਂ ਵਿੱਚ ਬਹੁਤ ਜੋਸ਼ ਹੈ ਜੀ, ਪਰ ਉਹ ਪੂਰੇ ਜਾਬਤੇ ਦੇ ਵਿੱਚ ਹੈ। ਕੀ ਕਹਿਣਾ ਚਾਹੋਗੇ ਆਪ ਜੀ?
ਬਿਲਕੁਲ, ਸਾਨੂੰ ਇਹ ਚਾਹੀਦਾ ਵੀ ਹੈ ਕਿ ਜੋਸ਼ ਹੈ ਜਿੱਥੇ, ਉਸ ਨੂੰ ਕੰਟਰੋਲ ਕਰਨ ਵਾਸਤੇ ਹੋਸ਼ ਦੀ ਬਹੁਤੀ ਜ਼ਰੂਰਤ ਹੈ, ਜੋ ਕਿ ਸਾਡੇ ਕਿਸਾਨ ਆਗੂ ਆਪਣੀਆਂ ਦਲੀਲਾਂ ਦੇ ਨਾਲ ਨੌਜਵਾਨਾਂ ਨੂੰ, ਅਸੀਂ ਵੀ ਇਹੀ ਕਹਾਂਗੇ, ਜਦੋਂ ਤੱਕ ਸਾਡੇ ਸਰਕਾਰ ਨਾਲ ਆਗੂਆਂ ਦੀ ਗੱਲ ਚੱਲਦੀ ਹੈ, ਉਦੋਂ ਤੱਕ ਅਸੀਂ ਜਿਹੜਾ ਹੈ ਕਿ ਜਾਬਤੇ ਦੇ ਵਿੱਚ ਰਹਿ ਕੇ ਸਾਡੇ ਆਗੂਆਂ ਦੇ ਆਦੇਸ਼ ਦੇ ਮੁਤਾਬਕ ਚੱਲਦਿਆਂ ਹੋਇਆਂ ਇਸ ਸਰਕਾਰ ਨੂੰ ਆਪਣੇ ਜਾਲ ਦੇ ਵਿੱਚ ਆਪ ਹੀ ਫਸਾਉਣਾ ਚਾਹੁੰਦੇ ਹਾਂ।
ਜੀ। ਜੀ।
ਜਿਵੇਂ ਕਿ ਇਸ ਤੋਂ ਪਹਿਲਾਂ ਸਾਡੇ ਕਿਸਾਨਾਂ ਨੂੰ ਲੋਕਾਂ ਦੇ ਵਿੱਚ, ਸਾਡੇ ਜਾਣੀ ਜਿਹੜੀ ਜਨਤਾ ਦੇ ਵਿੱਚ ਸਾਡਾ ਅਕਸ ਖਰਾਬ ਕਰਨ ਵਾਸਤੇ ਇਹ ਪ੍ਰਚਾਰਿਆ ਗਿਆ ਕਿ ਕਿਸਾਨ ਸੜਕਾਂ ਤੇ ਬੈਠਦੇ ਆ। ਸੜਕਾਂ ਤੇ ਸਾਡਾ 13 ਤਰੀਕ ਨੂੰ ਆਉਣਾ ਸੀ, ਆਹ ਬਾਰਡਰ ਜਿਹੜੇ ਆ 8 ਤਰੀਕ ਨੂੰ ਸੀਲ ਕੀਤੇ ਗਏ। ਇਸ ਕਿਸਾਨਾਂ ਨੇ ਸਾਡੀ ਜਨਤਾ ਨੂੰ ਪਰੇਸ਼ਾਨ ਕੀਤਾ ਜਾਂ ਕਿ ਸਰਕਾਰ ਨੇ ਕੀਤਾ?
ਇਹ ਤੇ ਜਵਾਬਦੇਹ ਸਰਕਾਰ ਹੈ ਸਾਡੇ ਇਹਨਾਂ ਲੋਕਾਂ ਦੇ, ਜਿਨ੍ਹਾਂ ਦਾ ਅੱਜ ਸਾਨੂੰ ਭਰਪੂਰ ਸਮਰਥਨ ਮਿਲ ਰਿਹਾ।
ਜੀ, ਇੱਕ ਖਦਸ਼ਾ ਜ਼ਰੂਰ ਮਨ ਦੇ ਵਿੱਚ ਰਹਿ ਜਾਂਦਾ ਹੈ। ਪਿਛਲੀ ਵਾਰ ਸਾਨੂੰ ਆਸ਼ਵਾਸਨ ਦਿੱਤਾ ਗਿਆ ਕਿ ਤੁਹਾਡੀ ਮੰਗਾਂ ਪੂਰੀਆਂ ਕੀਤੀਆਂ ਜਾਣਗੀਆਂ, ਅਸੀਂ ਉੱਠ ਗਏ। ਕਿਤੇ ਇਸ ਵਾਰ ਵੀ ਐਦਾਂ ਨਾ ਹੋਏ ਕਿ ਸਾਨੂੰ ਇੱਕ ਲੋਲੀਪੌਪ ਜਿਹੜਾ ਹੈ ਕਿਹਾ ਜਾਂਦਾ ਹੈ ਕਿ ਦਿੱਤਾ ਜਾਏਗਾ, ਅਸੀਂ ਫਿਰ ਉੱਠ ਜਾਵਾਂਗੇ। ਇਹ ਖਦਸ਼ਾ ਮਨ 'ਚ ਜ਼ਰੂਰ ਰਹਿ ਜਾਂਦਾ ਹੈ।
ਵੇਖੋ ਜੀ, ਇਹ ਖਦਸ਼ਾ ਜਿਹੜਾ ਹੈ, ਇਹਨੂੰ ਅਸੀਂ ਬਿਲਕੁਲ ਦੂਰ ਕਰਕੇ ਨੋਟੀਫਿਕੇਸ਼ਨ ਜਾਰੀ ਕਰਵਾ ਕੇ ਜਾਣਾ ਹੈ। ਜਿਵੇਂ ਕਿ ਸਾਡੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੇ ਪਿਛਲੇ ਦਿਨੀਂ ਅੰਦੋਲਨ ਜੋ ਕਿ ਪਾਵਰਕਾਮ ਦਫ਼ਤਰ ਦੇ ਅੱਗੇ 8 ਜੂਨ ਤੋਂ ਲੈ ਕੇ 14 ਜੂਨ ਤੱਕ ਮਰਨ ਵਰਤ ਤੇ ਬੈਠ ਕੇ ਪੰਜਾਬ ਦੇ ਪਾਵਰਕਾਮ ਨਾਲ ਸੰਬੰਧਿਤ ਸੱਤ ਮੰਗਾਂ ਜਿਹੜੀਆਂ ਕਿ ਸਮੁੱਚੇ ਪੰਜਾਬ ਦੇ ਕਿਸਾਨਾਂ ਦੀ ਝੋਲੀ ਪਾਈਆਂ, ਨੋਟੀਫਿਕੇਸ਼ਨ ਜਾਰੀ ਕਰਵਾ ਕੇ। ਅੱਜ ਜਿਹੜਾ ਗੈਰ ਰਾਜਨੀਤਿਕ SKM ਹੈ, ਉਸ ਦੇ ਵਿੱਚ ਜਿਹੜੇ ਦੋ ਫੋਰਮ ਹੈ, ਉਹ ਵੀ ਉਸ ਜਿਹੜੀ ਆਈਡੀਓਲੋਜੀ ਦੇ ਨਾਲ ਸੰਬੰਧਿਤ ਹੈ ਔਰ ਉਸ ਨੂੰ ਹੀ ਮੁਤਾਬਕ ਜਿੰਨਾ ਚਿਰ ਇਸ ਤੇ ਜਿਹੜਾ ਵੀ ਕੋਈ ਫੈਸਲਾ ਹੁੰਦਾ ਹੈ, ਉਹਦੇ ਤੇ ਨੋਟੀਫਿਕੇਸ਼ਨ ਜਾਰੀ ਕਰਵਾਏ ਤੋਂ ਬਗੈਰ ਨਹੀਂ ਜਾਣਗੇ। ਕਾਠ ਦੀ ਹੱਡੀ ਇੱਕ ਵਾਰ ਚੜ੍ਹਦੀ, ਵਾਰ-ਵਾਰ ਨਹੀਂ ਚੜ੍ਹਦੀ।
ਠੀਕ ਹੈ ਜੀ। ਅਖੀਰ ਦੇ ਵਿੱਚ ਜਿਹੜੇ ਵੀਰ ਭੈਣ ਵੀਡੀਓ ਦੇਖ ਰਹੇ ਨੇ ਜਾਂ ਜਿਹੜੇ ਵੀਰ ਭੈਣ ਅਜੇ ਇੱਥੇ ਤੱਕ ਨਹੀਂ ਪਹੁੰਚੇ, ਭਾਵੇਂ ਉਹ ਕਿਸਾਨ ਆਗੂ ਨੇ, ਭਾਵੇਂ ਕਿਸੇ ਜਥੇਬੰਦੀ ਦੇ ਨਾਲ ਨੇ, ਭਾਵੇਂ ਕੋਈ ਵੀ ਹੋਣ, ਉਹਨਾਂ ਨੂੰ ਤੁਸੀਂ ਕੀ ਮੈਸੇਜ, ਸੁਨੇਹਾ ਦੇਣਾ ਚਾਹੋਗੇ?
ਅਸੀਂ ਉਹਨਾਂ ਜਿਹੜੇ ਮੇਰੇ ਕਿਸਾਨ ਭਰਾ ਅੱਜ ਸਾਡੇ ਬੈਠੇ ਹੋਏ ਘਰਾਂ 'ਚ ਜਾਂ ਕੋਈ ਮਜਬੂਰੀ ਵਾਸਤੇ ਇੱਥੇ ਅੰਦੋਲਨ 'ਚ ਨਹੀਂ ਪਹੁੰਚ ਸਕਦੇ, ਉਹਨਾਂ ਨੂੰ ਮੇਰੀ ਇਹੀ ਬੇਨਤੀ ਹੈ ਕਿ ਇਹ ਸਾਡੇ ਕਿੱਤੇ ਦੀ ਲੜਾਈ ਹੈ। ਇਹ ਸਾਡੀ ਕੋਈ ਅਹੁਦੇਦਾਰੀਆਂ ਜਾਂ ਕਿ ਇੱਕ ਜਾਣੀ ਕਿ ਉਹਨੂੰ ਆਪਾਂ ਕੀ ਕਹਿ ਸਕਦੇ ਹਾਂ ਕਿ ਕੋਈ ਸਰੋਪਾ ਜਾਂ ਕਿ ਵੱਡਾ ਅਹੁਦਾ ਲੈਣ ਦੀ ਨਹੀਂ ਹੈ। ਇਹ ਸਾਡਾ ਕਿੱਤਾ ਬਚਾਊ, ਨਸਲਾਂ ਤੇ ਫਸਲਾਂ ਬਚਾਉਣ ਦੀ ਔਰ ਸਾਡੀ ਜਿਹੜੀ ਕਿ ਕਿਸਾਨ ਦੀ ਆਰਥਿਕਤਾ ਨੂੰ ਖਤਮ ਕਰਨ ਵਾਸਤੇ ਸਰਕਾਰ ਜਿਹੜੀ ਇਹ ਕਾਨੂੰਨ ਲੈ ਕੇ ਆਈ ਸੀ, ਬੇਸ਼ੱਕ ਉਹਨਾਂ ਨੇ ਆਪਣੇ ਵਰਬਲੀ ਜਿਹੜੇ ਸੀਗੇ ਉਹ ਰੱਦ ਕੀਤੇ, ਲੇਕਿਨ ਟੇਢੇ ਰੂਪ ਦੇ ਵਿੱਚ ਸਾਡੇ ਕਿਸਾਨਾਂ ਦੇ ਉੱਤੇ, ਸਾਡੇ ਦੇਸ਼ ਦੇ ਵਾਸੀਆਂ ਦੇ ਉੱਤੇ ਅਪਲਾਈ ਕਰਨ ਜਾ ਰਹੀ ਹੈ। ਇਸ ਵਾਸਤੇ ਸਾਨੂੰ ਇਕੱਠੇ ਹੋ ਕੇ ਇਹਨਾਂ ਦਾ ਵਿਰੋਧ ਕਰਨ ਵਾਸਤੇ ਸੜਕਾਂ ਦੇ ਉੱਤੇ ਆਉਣਾ ਅਤੀ ਜ਼ਰੂਰੀ ਹੈ। ਇੱਕ ਮੈਂ ਗੱਲ ਤੁਹਾਡੇ ਚੈਨਲ ਦੇ ਰੂਬਰੂ ਹੋਰ ਵੀ ਜਨਤਾ ਦੇ ਵਿੱਚ ਜਾਂ ਸਾਡੇ ਭਰਾਵਾਂ ਦੇ ਵਿੱਚ ਲਿਆਉਣਾ ਚਾਹੁੰਦਾ ਹੈ ਕਿ ਸਾਡੇ ਕੁਝ ਕਿਸਾਨਾਂ ਨੂੰ ਜਿਹੜਾ ਹਰਿਆਣੇ ਦੀ ਸਰਕਾਰ ਜੋ ਹੈ, ਜਿਵੇਂ ਕਿ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਇੱਕ ਸਾਡਾ ਕਿਸਾਨ ਹੈ ਰਵੀ ਜੀ, ਉਹ ਜੋ ਹੈ ਕਿ ਉਹਦੇ ਬਾਰੇ ਸਾਨੂੰ ਕੋਈ ਪਤਾ ਨਹੀਂ ਲੱਗ ਰਿਹਾ ਕਿ ਉਹ ਕਿੱਥੇ ਹੈ। ਉਹ ਇਸ ਤਰ੍ਹਾਂ ਸੁਣਨ ਵਿੱਚ ਇਹ ਆਇਆ ਹੈ ਕਿ ਉਹ ਹਰਿਆਣੇ ਦੇ ਕਿਸੇ ਜੇਲ੍ਹ ਦੇ ਵਿੱਚ ਬੰਦ ਹੈ। ਤਾਂ ਆਹ ਜਿਹੜਾ ਹੈ ਕਿ ਇਹ ਜਿਹੜਾ ਸਾਡੇ ਨਾਲ ਸਾਡਾ ਸ਼ਾਂਤੀਪੂਰਵਕ ਕਿਸਾਨਾਂ ਨੂੰ ਇਸ ਤਰ੍ਹਾਂ, ਜਿੱਥੋਂ ਤੱਕ ਅਸੀਂ ਸੁਣਨ ਵਿੱਚ ਆਏ ਹਾਂ ਕਿ ਹਰਿਆਣੇ ਦੇ ਵਿੱਚ ਪੰਜਾਬ ਦੇ ਜੇ ਕੋਈ ਆਪਣੇ ਰਿਸ਼ਤੇਦਾਰੀ ਵਿੱਚ ਵੀ ਮਿਲਣ ਵਾਸਤੇ ਗਿਆ ਤੇ ਉਸ ਦੇ ਉੱਤੇ ਵੀ ਸ਼ੱਕੀ ਨਜ਼ਰ ਨਾਲ ਵੇਖਿਆ ਜਾ ਰਿਹਾ ਕਿ ਜਿਵੇਂ ਕਿ ਉਹ ਇੱਕ ਇਸ ਦੇਸ਼ ਦਾ ਵਾਸੀ ਨਾ ਹੋ ਕੇ ਕੋਈ ਹੋਰ ਕਿਸੇ ਮੁਲਕ ਤੋਂ ਬਿਨਾਂ ਵੀਜ਼ੇ ਤੇ ਆਇਆ ਹੋਵੇ। ਇਹੋ ਜਿਹੀਆਂ ਜਿਹੜੀਆਂ ਕਿਸਾਨਾਂ ਦੇ ਪ੍ਰਤੀ ਸਰਕਾਰ ਦੀਆਂ ਗਲਤ ਨੀਤੀਆਂ ਜਿਹੜੀਆਂ, ਇਹਨਾਂ ਨੂੰ ਜਿਹੜਾ ਹੈ ਕਿ ਸਰਕਾਰ ਇਹ ਤੁਰੰਤ ਬੰਦ ਕਰਕੇ ਸਾਡੀਆਂ ਮੰਗਾਂ ਵੱਲ ਧਿਆਨ ਦਿੰਦੀ ਹੋਈ ਸਾਡੇ ਕਿਸਾਨਾਂ ਦੇ ਉੱਤੇ ਤਸ਼ੱਦਦ ਜੋ ਕਰ ਰਹੀ ਹੈ, ਉਸ ਨੂੰ ਬੰਦ ਕਰੇ।
ਜੀ, ਇਹੀ ਗੱਲ ਮੈਂ ਸ਼ੁਰੂਆਤ ਦੇ ਵਿੱਚ ਵੀ ਕੀਤੀ ਸੀ ਕਿ ਇੱਕ ਪਾਸੇ ਮੀਟਿੰਗਾਂ ਦਾ ਦੌਰ ਚੱਲ ਰਿਹਾ ਹੈ, ਦੂਜੇ ਪਾਸੇ ਕਿਸਾਨ ਆਗੂਆਂ ਨੂੰ, ਕਿਸਾਨ ਵੀਰਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਹੈ। ਸਰਕਾਰ ਦੀ ਜਿਹੜੀ ਮਨਸ਼ਾ ਹੈ, ਉਹ ਤੇ ਸ਼ੱਕ ਜਿਹੜਾ ਹੈ ਉਹ ਪੈਂਦਾ ਜੀ।
ਬਿਲਕੁਲ, ਇਹਦੇ ਵਿੱਚ ਕੋਈ ਦੋ ਰਾਏ ਨਹੀਂ। ਮਨਸ਼ਾ ਦਾ ਤਾਂ ਆਪਾਂ ਅੱਗੇ ਵੀ ਗੱਲ ਕਲੀਅਰ ਕਰ ਚੁੱਕੇ ਆਂ ਕਿ ਮੂੰਹ ਦੇ ਵਿੱਚੋਂ ਨਿਕਲੀ ਹੀ ਗੱਲ ਦੇ ਉੱਤੇ ਅਸੀਂ ਯਕੀਨ ਕਰ ਸਕਦੇ ਆਂ। ਅੰਦਰ ਦੇ ਵਿੱਚ ਜਿਹੜਾ ਉਸ ਦੇ ਦਿਲ ਦੇ ਵਿੱਚ ਗੱਲ ਹੈ ਕਿ ਉਸ ਨੂੰ ਅਸੀਂ, ਬਾਕੀ ਸਾਡੇ ਦੇਸ਼ ਦਾ ਜਦੋਂ ਮੁਖੀ ਹੈ ਜਾਂ ਜੋ ਰਾਜਾ ਜਦੋਂ ਅੰਨ੍ਹਾ ਤੇ ਬੋਲਾ ਹੋ ਜਾਵੇ, ਉਸ ਦੇ ਉੱਤੇ ਕੁਛ ਨਹੀਂ ਹੋ ਸਕਦਾ। ਜਿਵੇਂ ਕਿ ਆਪਣੇ ਦੇਸ਼ ਦੇ ਵਿੱਚ ਮਣੀਪੁਰ ਜਿਹੜਾ ਹੈ, ਉਸ ਦੇ ਉੱਤੇ ਜਿਹੜਾ ਹਿੰਸਾ ਇੰਨੀ ਵੱਡੀ ਹੋਈ, ਉਹ ਸਾਡੇ ਅੰਨ੍ਹੇ ਹੋਏ ਇਸ ਰਾਜੇ ਨੂੰ, ਮੋਦੀ ਨੂੰ ਨਹੀਂ ਦਿਸ ਰਿਹਾ। ਆਹ ਜਿਹੜੇ ਸੜਕਾਂ ਦੇ ਉੱਤੇ ਸਾਡੇ ਲੱਖਾਂ ਕਿਸਾਨ ਬੈਠੇ ਹੋਏ ਹੈ, ਇਹ ਨਹੀਂ ਦਿਸ ਰਹੇ। ਇਹਨਾਂ ਦੀ ਕੋਈ ਮੰਗ ਹੈ। ਇਸ ਤੋਂ ਅਸੀਂ ਇਹੀ ਕਹਿ ਸਕਦੇ ਹਾਂ ਕਿ ਇਹ ਜਿਹੜਾ ਦੇਸ਼ ਲੋਕਤੰਤਰਕ ਨਾ ਹੋ ਕੇ ਇੱਕ ਜਿਹੜਾ ਤਾਨਾਸ਼ਾਹ ਵੱਲ ਵਧ ਰਿਹਾ ਹੈ, ਜਿਸ ਨੂੰ ਬਚਾਉਣ ਵਾਸਤੇ ਸਾਨੂੰ ਸਮੁੱਚੇ ਵਰਗ ਨੂੰ, ਚਾਹੇ ਉਹ ਕਿਸੇ ਵੀ ਧਰਮ ਨਾਲ ਹੋਵੇ, ਕਿਸੇ ਜਾਤੀ ਨਾਲ ਹੋਵੇ, ਉਹਨਾਂ ਨੂੰ ਸੜਕਾਂ ਦੇ ਉੱਤੇ ਸਾਡੇ ਕਿਸਾਨਾਂ ਦਾ ਸਾਥ ਦੇ ਕੇ ਇਹ ਸਰਕਾਰ ਤੋਂ ਨਿਜਾਤ ਪਾਉਣ ਦੀ ਅਤੀ ਲੋੜ ਹੈ।